ਤਾਂ ਇੱਥੋਂ ਦਿਖਾ ਗਿਆ ਰੀ ਉਹ ਦੋਵਾਂ ਪਾਸੇ ਪੈ ਕੇ ਗਾਂ ਵਾਲਾ ਕੰਮ ਹੀ ਆ। ਇਹਦਾ ਕੀ ਰੇਟ ਦੱਸਿਆ ਦੀ ਬਾਈ? ਲੈ ਵੀ ਸੱਜਣੋ, ਝੋਟੀਆਂ ਨਾ ਫਿਰ ਅੱਜ ਛਾਜਲੀ ਵਾਲੇ ਚੋਬਰਾਂ ਕੋਲੇ ਤਿੰਨ ਲੱਗਿਆ ਦਿਖਾਉਣ, ਇੱਕ ਚਾਰ ਦੰਦ ਕੱਟੀ, ਦੋ ਦੂਜਾ ਸੂਆ। ਝੋਟੀਆਂ ਮਾਣਕ ਕਹਿੰਦਾ ਤਿੰਨ ਦਿਖਾ ਦਾਂਗੇ, ਦਿਖਾ ਦਾਂਗੇ, ਮੰਨ ਲਿਓ ਵੀ ਅਸਤਬਾਜ਼ੀਆਂ ਵਰਗੀਆਂ ਦਿਖਾ ਦਾਂਗੇ। ਤਿੰਨੇ ਝੋਟੀਆਂ ਬਹੁਤ ਕਮਾਲ ਦੀਆਂ, ਇੱਕ ਨੀਲੀ ਟੱਚ ਤੇ ਦੋ ਦਿਖਾ ਦਾਂਗੇ ਮੁਰਾ ਦੀਆਂ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਹੁੰਦਾ ਕੁਆਲਿਟੀ ਦੇ ਹਿਸਾਬ ਨਾਲ। ਆ ਜਾ ਮਾਣਕ ਫਿਰ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ, ਸਾਰੇ ਚੈਨਲ ਦੇਖਣ ਆਏ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਸਭ ਨੂੰ।
ਠੀਕ ਹੈ ਗੱਲ, ਓਕੇ ਦੀ ਰਿਪੋਰਟ ਆ ਕੰਮ।
ਜਮਾ ਓਕੇ ਜੀ।
ਨੰਬਰ ਬੋਲ ਤੇਰਾ।
ਨੰਬਰ ਜੀ 87270 68229।
ਹਾਂਜੀ। 87270 68229 29।
ਹਾਂਜੀ ਹਾਂਜੀ ਹਾਂਜੀ।
ਸ਼ੁਰੂ ਕਿੱਥੋਂ ਕਰੀਏ?
ਸ਼ੁਰੂ ਇੱਕ ਨੰਬਰ ਤੋਂ ਕਰੋ ਜੀ।
ਆਹ ਕੱਟੀ ਤੋਂ ਕਰ ਲਈਏ।
ਹਾਂਜੀ।
ਕਿਵੇਂ ਆ ਫਿਰ ਸੁਭਾਅ ਦੀ?
ਇਹ ਬਾਈ ਸੁਭਾਅ ਦੀ ਬਹੁਤ ਠੰਡੀ, ਚਾਰ ਦੰਦ ਹੈ।
ਠੀਕ ਹੈ ਜੀ।
9 ਔਰ 10 ਕਿਲੋ ਦੇ ਦੁੱਧ ਵਿੱਚ ਇਹਦੇ ਥੱਲੇ ਅੱਜ ਦੁੱਧ ਹੈ ਮੌਕੇ ਦਾ।
ਤੋਰੋ ਜੀ ਖੋਲ ਕੇ। 9 ਤੋਂ 10 ਕਿਲੋ ਦੁੱਧ ਬਾਈ ਕਹਿੰਦਾ ਮੌਕੇ ਤੇ ਹਾਜ਼ਰ ਹੈ। ਦੰਦਾਂ 'ਚ ਆ ਗਈ ਮੰਨ ਲਓ ਚਾਰ ਦੰਦ। ਨੀਲੀ ਦਾ ਨਾ ਜੇ ਕਿਸੇ ਨੇ ਕਹਿ ਲਈ ਵੀ ਬੱਚੇ ਲੈਣੇ ਆ ਯਾਰ, ਬਾਹਲੇ ਟੌਪ ਦੇ ਬੱਚੇ ਦੇਊਗੀ। ਅੱਖਾਂ 'ਚ ਵੀ ਝਲਕ ਨੀਲੀ ਦੀ ਆ, ਮੱਥੇ 'ਚ ਬੱਲ ਤੇ ਮਗਰਲੇ ਪੈਰ ਤੇ ਪੂਛ, ਪ੍ਰੋਪਰ ਜੀ ਮਾਰਕਿੰਗ ਆ ਨਾ।
ਬਾਈ ਜਿਹਾ ਜਿਹਾ ਥਣ ਲੱਗਿਆ ਇੰਆਂ ਜਾਂ ਚੋਣ ਲੱਗਿਆ ਇਹਨੂੰ।
ਠੀਕ ਆ ਗੱਲ। ਆ ਲੇਵਾ ਗਹਿਰੀ ਬਟਨ ਵਾਲਾ ਲੱਗਿਆ ਓਏ, ਕੱਟੀ ਸ਼ਕੀਨ ਸ਼ਕੂਨ ਵਾਲੀ ਆ ਬਾਈ, ਬੰਦ ਸਿੰਗੀ ਦੀ।
ਇੱਕ ਹਫ਼ਤੇ ਦੀ ਸੂਈ ਆ ਬਾਈ, ਕਹਾ ਲੋ 2 ਦਿਨ, ਕਹਿ ਦਾਂਗੇ 4 ਦਿਨ।
ਓਕੇ, ਓਰੀਜਨਲ ਇੱਕ ਹਫ਼ਤੇ ਦੀ ਸੂਈ ਆ, ਮੈਲੇ ਮੂਲੇ ਲੱਗੂ ਅਜੇ।
ਤੁਹਾਡੇ ਸਾਹਮਣੇ ਇੱਕ ਹਫ਼ਤੇ ਦੀ ਲੱਗੂ ਜੀ ਹਨਾ।
ਆ ਮੈਲੇ ਮੂਲੇ ਬਾਈ ਕਹਿੰਦਾ ਚੱਲੂ ਤੇ ਪਈ ਆੜਤੀਆਂ ਦੇ ਸਰਾਣੇ ਵਰਗੀ ਜਮਾ ਹਨਾ।
ਹਾਂਜੀ ਹਾਂਜੀ।
ਲੇਵਾ ਲੂਆ ਬੜਾ ਠੋਸ ਆ ਗਿਆ।
ਬਾਹਲਾ ਠੋਸ ਬਾਈ।
ਇਹ ਘੁਮਾ ਲਿਆ, ਘੁਮਾ ਲਿਆ ਧਾਰੀ, ਇੱਥੋਂ ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ। ਛੱਡ ਦੇ, ਬੱਚੇ ਤੇ ਆਉਣ ਦੇ, ਕੋਈ ਨਹੀਂ, ਆਉਣ ਦੇ, ਆਉਣ ਦੇ।
ਬੱਚੇ ਤੋਂ ਨਹੀਂ ਪੈਰ ਪਰਾਂ ਕਰਦੀਆਂ ਇਹ।
ਠੀਕ ਆ ਗੱਲ। ਦੁੱਧ ਬਾਈ ਕਹਿੰਦਾ ਹੈਗਾ 9 ਤੋਂ 10 ਦੇ ਵਿੱਚ ਤੇ ਸ਼ਕੀਨ ਆ ਗਈ ਸੱਜਣੋ ਝੋਟੀ ਫੁੱਲ ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੇ ਆ, ਬਟਨ ਵਾਲਾ ਲੇਵਾ ਗਹਿਰੀ। ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ। ਪਿਓਰ ਚਾਰ ਦੰਦ ਆ ਗਈ।
ਪਿਓਰ ਚਾਰ ਦੰਦ ਜੀ।
ਆ ਦੰਦਾਂ 'ਚ ਬਾਈ ਕਹਿੰਦਾ ਆ ਗਈ ਪਿਓਰ ਚਾਰ ਦੰਦ। ਚਬਾਈ ਦੀ ਕਿਵੇਂ ਆ ਇਹ?
ਚਬਾਈ ਇੱਕ ਨੰਬਰ ਹੈ ਜੀ।
ਤੇ ਧਾਰਾਂ ਸੱਜਣੋ ਲਾਸਟ ਤੇ ਕਰ ਲਿਓ ਚੈੱਕ, ਤਿੰਨੇ ਝੋਟੀਆਂ ਦਾ ਦਿਖਾਵਾਂਗੇ ਮਾਰ ਕੇ। ਕਿੰਨਾ ਕੁ ਦੁੱਧ ਪਾ ਦੂਗੀ ਮਾਣਕ ਮੈਲੇ ਮੂਲੇ ਲਾ ਕੇ?
ਹਾਂਜੀ। ਦੁੱਧ ਵੱਡੇ ਭਾਈ 12 ਲੀਟਰ ਤਾਂ ਇਹਨੂੰ ਪਾਉਣਾ ਚਾਹੀਦਾ।
ਠੀਕ ਆ ਗੱਲ,
ਹਾਂ, ਇਸ ਟਾਈਮ ਆਪਾਂ 9 ਔਰ 10 ਦੀ ਓਟ ਦਿੰਨੇ ਆ ਮੌਕੇ ਦੀ।
ਠੀਕ ਆ ਗੱਲ। ਆ 9 ਤੋਂ 10 ਦੇ ਵਿੱਚ।
ਹਾਂਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਜੀ ਪਿੱਛੇ।
ਆ ਨਾਲ ਆ ਗਿਆ ਸੱਜਣੋ ਮੇਲ ਕਾਫ। ਤੇ ਬਾਈ ਨੇ ਉਹ ਕੰਮ ਨਹੀਂ ਕਿਹਾ ਯਾਰ ਵੀ ਮੰਨ ਕੇ 14 15 ਦੇ ਦੂਗਾ ਨਾ, ਜਿੰਨਾ ਦੇਊਗੀ ਹੈ ਨਾ।
ਨੋ ਨੋ ਬਾਈ, ਉਹ ਦੇਖੋ ਸਮਾਂ, ਬਾਕੀ ਸੇਵਾ ਵੱਡੇ ਭਾਈ। ਇਹ 40 ਤੋਂ 45 ਦਿਨ ਦੁੱਧ ਵਧੀ ਜਾਂਦੀ ਹੈ ਬਾਈ, ਪਹਿਲਣ ਕੱਟੀ ਬਾਈ।
ਠੀਕ ਆ ਗੱਲ। ਪਹਿਲਣ ਕੱਟੀ ਹੈ ਨਾ। ਤੇ ਮੇਨ ਗੱਲ ਇਹ ਆ ਸੱਜਣੋ ਵੀ ਯਾਰ ਕੱਟੀ ਨਾ ਹਲੇ ਜੇ ਗੱਲ ਕਰ ਲਈਏ ਦੰਦਾਂ 'ਚ ਹੀ ਆ ਕੱਟੀ, ਇਹ ਨਹੀਂ ਤੁਸੀਂ ਕਹਿ ਸਕਦੇ।
ਬਾਈ ਸੇਵਾ ਦੀ ਆ, ਪਿੱਛੋਂ ਲੇਵਾ ਦੇਖੋ ਤੁਸੀਂ, ਥਣ ਇਹੋ ਜਿਹਾ ਲੱਗਿਆ ਮੁੱਠੀ ਮੁੱਠੀ ਦਾ।
ਠੀਕ ਆ ਗੱਲ। ਕਿੰਨੇ ਪੈਸੇ ਮਾਣਕ ਜਮੀ?
ਵੱਡੇ ਭਾਈ ਜੇਬ 'ਚ ਪਾਉਣਾ ਹੀ ਦੱਸਾਂ 1.35।
ਜੇਬ 'ਚ ਹੀ ਪਾਉਣੇ ਨੇ ਜਮੀ। ਆ ਜੇ ਕਾਪੀ ਤੇ ਲਿਖਣੇ ਨੇ ਫਿਰ ਚਾਹੇ ਦੋ ਮੰਗ ਲਾ।
ਨਾ 1.35 ਇਹ ਬਹੁਤ ਆਪਾਂ ਨੂੰ।
ਹਾਂ, 1 ਲੱਖ ਤੇ 35 ਚ ਮਾਨ ਤਾਨ
2000 ਰੁਪਈਆ ਛੂਟ ਕਰ ਦਾਂਗੇ ਬਾਈ।
1.35 ਚੋਂ 1.33 ਦੀ ਲੈ ਮੰਨ ਲਓ 1.33 ਤੇ ਮਾਨਕ ਦੇਤਾ ਲਿਆ ਕੇ, 1000 2000 ਤੁਸੀਂ ਹੋਰ ਘਟਾ ਲਿਓ, ਤੁਹਾਡਾ ਕੰਮ ਬਣ ਜੂਗਾ ਜਮਾਂ ਇਹਨਾਂ।
ਹਾਂਜੀ। 1.33 ਦੀ ਦੇ ਦਾਂਗੇ ਬਾਈ।
ਇਹ ਇੱਥੋਂ ਦਿਖਾ ਦੀ ਗਰੀ। ਚਵਾਈ ਦੇ ਮਾਮਲੇ ਚ ਬਾਈ ਕਹਿੰਦਾ ਬਾਹਲੀ ਠੋਸ ਆ ਕੱਟੀ, ਚਾਰ ਦੰਦ ਆ ਗਈ ਤੇ ਲੇਵਾ ਵੀ ਦੱਸਦਾ ਕੱਟੀ ਦਾ ਵੀ ਯਾਰ ਦੁੱਧ ਕੱਟੀ ਚੰਗਾ ਪਾ ਦੂ, ਕਿਉਂਕਿ ਕਰੰਟ ਬਹੁਤ ਮਾਰਦੀ ਆ ਲੇਵੇ 'ਚ।
ਬਾਈ ਆਰਡਰ ਤੇ ਬਟਨ ਵਾਲਾ ਆਰਡਰ ਹੈ, ਬਟਨ ਵਾਲਾ ਦੇਖ
ਹਾਂ, ਕਰੰਟ ਵਾਲਾ ਮਾਰਦੀ ਆ ਨਾ।
ਬਾਲਾ
ਤੇ ਹੁਣ ਮਾਰ ਗਰੀ ਆ 2 ਨੰਬਰ ਵਾਲੀ ਝੋਟੀ ਤੇ ਓਏ, ਇਹਦਾ ਭਲਵਾਨਾਂ ਵਾਲਾ ਕੰਮ ਹੀ ਆ ਹਨਾ, ਜਿੰਨੀ ਉੱਤੋਂ ਚੌੜੀ ਆ ਉਨੀ ਚੌੜਾ ਲੇਵਾ ਥੱਲਿਓਂ।
ਬਾਈ, ਕਾਨੂੰ ਛੇੜੇ ਛੇੜਦਾ ਇਹਦੇ ਲੇਵੇ ਦੇ।
ਇੱਥੋਂ ਦਿਖਾ ਗਰੀ ਓਏ, ਇਹ ਇੱਥੋਂ ਦਿਖਾ, ਬਰੀਕ ਆ ਗਈ ਫੁੱਲ, ਦੁੱਧ ਵਾਲੀ ਮਸ਼ੀਨ ਹੀ ਕਹਿ ਸਕਦੇ ਹੋ ਇਹਨੂੰ ਤੁਸੀਂ। ਓਨੀ ਚੜਾਈ ਉੱਤੋਂ, ਓਨੀ ਚੜਾਈ ਲੇਵੇ ਦੀ, ਹਾਈਟ ਆ ਗਈ ਮੀਡੀਅਮ ਤੇ ਬਰੀਕ ਆ ਗਈ ਫੁੱਲ। ਆ ਜਾ ਤਾਰੀ ਸਿਆ ਫਿਰ ਤੋਰ ਦੇ ਕੱਟੀ ਖੋਲ ਕੇ ਦਿਖਾ ਗਰੀ। ਉਹ ਲੇਵਾ ਤਾਂ ਐ ਰੱਖਦੀ ਆ ਜਮਾ ਫਾੜੀ ਵਾਲਾ, ਜਿਵੇਂ ਗਾਵਾਂ ਨੂੰ ਲੱਗਿਆ ਹੁੰਦਾ।
ਬਾਹਲੀ ਅਸਲਾ ਵੱਡੇ ਭਾਈ, ਨਜਾਇਜ਼ ਅਸਲਾ।
ਸੂਆ ਮਾਨਕ ਸਿਆ ਫਿਰ?
ਸੂਆ ਦੂਜਾ ਜੀ।
ਸੂਆ ਦੂਜਾ,
ਵਿਕਦੀ ਬਾਈ ਪਹਿਲੇ ਚ ਵੀ ਆਪਾਂ ਪਹਿਲਾਂ ਕਹਿ ਦਈਏ ਵੀ ਉਹਦਾ ਕੀ ਫਾਇਦਾ ਗੱਲ ਦੀ।
ਠੀਕ ਆ। ਸਿੰਗੀ ਸੁੰਗੀ ਬੰਦ, ਸੂਆ ਦੂਜਾ, ਜਿੱਦਾਂ ਦਾ ਥਣ ਫਿਰ ਚਵਾਈ ਕਰਦੀ ਆ ਉਦਾਂ ਦੀ ਪੋਲੀ ਕਰੀਏ।
ਚਵਾਈ ਬਾਹਲੀ ਅਸਲ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਤੁਹਾਨੂੰ।
ਠੀਕ ਆ ਗੱਲ। ਚਵਾਈ ਦੀ ਆ ਗਈ ਬਾਈ ਕਹਿੰਦਾ ਪੋਲੀ। ਇੱਕ ਗੱਲ ਹੋਰ ਦੱਸ ਦੇਣਾ, ਥਾਂ ਉੱਚਾ ਨੀਵਾਂ ਉਹ ਹਿਸਾਬ ਨਾਲ ਕਰ ਲਿਓ ਐਡਜਸਟਮੈਂਟ, ਕਿਤੇ ਤਾਂ ਝੋਟੀ ਉੱਚੇ ਚ ਲੰਘ ਜਾਂਦੇ, ਕਿਤੇ ਲੰਘ ਜਾਂਦੀਆਂ ਨੀਵੇਂ ਚ। ਜ਼ਿਆਦੇ ਜੱਜਮੈਂਟ ਜਦੋਂ ਝੋਟੀ ਆ ਕੇ ਸਾਫ਼ ਫਰਸ਼ ਤੇ ਖੜੂਗੀ ਤੁਹਾਨੂੰ ਉਦੋਂ ਹੋ ਜੂਗੀ। ਤੇ ਬਾਕੀ ਡਿਜ਼ਾਈਨ ਬੜਾ ਸੋਹਣਾ ਲੇਵੇ ਦਾ। ਕਿੰਨੇ ਦਿਨ ਦਾ ਸੂਆ ਮਾਨਕ?
ਬਾਈ ਇਹਦਾ ਪੰਜਵਾਂ ਦਿਨ ਅੱਜ।
ਪੰਜਵਾਂ ਦਿਨ।
ਹਾਂ, ਬੱਚਾ ਸਾਹਮਣੇ ਖੜਿਆ ਬਾਈ, ਬੱਚਾ ਕੱਟਾ ਬਾਈ ਪਿੱਛੇ।
ਬੱਚਾ ਕੀ ਹੈ? ਆ ਨਾਲ ਆ ਗਿਆ ਮੇਲ ਕਾਫ। 5 ਦਿਨਾਂ ਦੀ ਸੂਈ ਕੋਲੇ ਕਿੰਨੀ ਬੌਲੀ ਹਾਜ਼ਰ ਅੱਜ?
12 13 ਦੇ ਵਿੱਚ ਜੀ।
12 ਤੋਂ 13 ਦੇ ਵਿੱਚ ਤਿਆਰੀ ਦਾ।
ਹਾਂਜੀ, ਦੁੱਧ ਜੀ 15 ਕਿਲੋ ਕੱਢੂ ਇਹ ਪੋਲੇ ਹੱਥ ਨਾਲ ਜਮਾ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ 15 ਪਾ ਦੂ।
ਹਾਂ, ਹਾਲ ਤਾਂ ਝੋਟੀ ਸਫਰਾਂ 'ਚ ਤੁਰੀ ਫਿਰਦੀ ਆ ਵਿਚਾਰੀ, ਚੌਥਾ ਦਿਨ ਆਪਣੇ ਲਵੇ ਆਈ ਨੂੰ ਹੋਇਆ।
ਠੀਕ ਆ ਗੱਲ, ਠੀਕ ਆ ਗੱਲ। ਇੱਥੋਂ ਦਿਖਾ ਗਰੀ ਲੇਵਾ ਓਏ।
ਆ ਦੇਖ ਠੰਡੀ ਇੰਨੀ ਆ ਬਾਈ, ਨਿੱਕਾ ਜਿਹਾ ਬੱਚਾ ਚੋਈ ਜਾਵੇ ਬੈਠਿਆ।
ਠੀਕ ਆ। ਸੁਭਾਅ ਦੀ ਬਾਈ ਕਹਿੰਦਾ ਬਾਹਲੀ ਨਿੱਘੀ ਆ, ਦੁੱਧ ਪਾ ਦੂਗੀ 14 ਤੋਂ 15 ਦੇ ਵਿੱਚ। ਪੈਸੇ ਮਾਨਕ ਕਿੰਨੇ?
ਪੈਸੇ ਬਾਈ 1.5 ਲੱਖ ਰੁਪਈਆ ਮੰਗਦੇ ਦਾ, 50,000।
1 ਲੱਖ ਤੇ 50,000, ਮਾਫੀ ਉਹਦੇ ਚੋਂ
ਹਾਂਜੀ, 3000 ਮਾਫੀ ਜੀ, 147 ਦੀ ਝੋਟੀ ਦੇ ਦਾਂਗੇ।
147 ਦੀ।
ਹਾਂਜੀ
ਆ ਲੰਮ ਸਮ ਜਿਹਾ ਤੁਹਾਨੂੰ ਮੈਂ ਨੇੜੇ ਜੇ ਲਾ ਕੇ ਦੇਤੀ ਗੱਲ, ਹੁਣ ਸੌਦਾ ਨਾ ਤੁਹਾਡਾ ਐ ਸਮਝ ਲਓ ਵੀ ਬਣੀ ਪਿਆ।
ਵੱਡੇ ਭਾਈ ਆਰਡਰ ਦੇਖੋ ਤੁਸੀਂ, ਦੇਖੀ
ਉਹ ਤੁਹਾਡੀ ਕੇਅਰ ਤੇ ਡਿਪੈਂਡ ਆ ਵੀ ਤੁਸੀਂ 15 ਲੈਂਦੇ ਹੋ, 17 ਲੈਂਦੇ ਹੋ, ਪਰ ਡਿਜ਼ਾਈਨ ਝੋਟੀ ਦਾ ਬਾਹਲਾ ਸੋਹਣਾ, ਸੁਭਾਅ ਦੀ ਤੁਸੀਂ ਯਾਰ ਗਾਂ ਵਾਲਾ ਕੰਮ ਹੀ ਆ। ਤੇ ਹਾਂ, ਚਵਾਈ ਦੀ ਬਾਈ ਕਹਿੰਦਾ ਬਾਹਲੀ ਅਸਲ ਆ ਝੋਟੀ ਥੱਲੇ।
ਹੈਗੀ ਵੀ ਅਮਰੀਕਨ ਗਾਂ ਬਾਈ, ਇੱਕ ਨੰਬਰ ਆਪਣੀ ਓਟ ਹੈ ਜੀ ਚਵਾਈ ਦੀ ਇਹਦੀ।
ਠੀਕ ਆ ਗੱਲ ਆ। ਤੇ ਹੁਣ ਮਾਰਦੇ ਕਰੀ ਆ 3 ਨੰਬਰ ਵਾਲੀ ਝੋਟੀ ਤੇ ਕੈਮਰਾ, ਤੋਰੋ ਤਾਰੀ ਜੀ ਖੋਲ ਕੇ, ਜੈਡ ਬਲੈਕ ਵਾਂਗੂ ਹੀ ਆ ਗਈ ਇਹਦਾ।
ਜਗਤਾਰ ਖੋਲੋ। ਇਹ ਬਾਈ ਪਰਸੋਂ ਸੂਈ ਆ ਝੋਟੀ ਹਾਲ ਆਪਣੇ ਲਵੇ।
ਠੀਕ ਆ ਗੱਲ। ਪਰਸੋਂ ਦੀ ਸੂਈ, ਸੂਆ ਬਾਈ?
ਸੂਆ ਦੂਜਾ ਜੀ,
ਸੂਆ ਦੂਜਾ, ਪਰਸੋਂ ਦੀ ਸੂਈ। ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟੀ ਆ ਬਾਈ ਪਿੱਛੇ ਦੇ।
ਨਾਲ ਇਹਦੇ ਆ ਗਈ ਕੱਟੀ ਤੇ ਥੋੜੀ ਬਾਹਲੀ ਭਲਵਾਦੀ ਜੀ ਕਰੀ ਖੜੀ ਆ ਥਣਾਂ ਤੇ ਹਨਾ।
ਪਲਵਾਦੀ ਦਾ ਕਰਿਆ ਜਾਂਦਾ ਬਾਈ ਪਸ਼ੂ, ਇੱਕ ਧਾਰ ਦਾ ਵੀ ਕੋਈ ਫਰਕ ਕੱਢ ਦੇ ਆਪਾਂ ਦੇਣਦਾਰ ਹਾਂ।
ਠੀਕ ਆ ਗੱਲ, ਠੀਕ ਆ ਗੱਲ। ਕਿੱਦੇ ਦੀ ਸੂਈ ਦੱਸਿਆ? ਪਰਸੋਂ ਦੀ।
ਪਰਸੋਂ ਦੀ ਜੀ, ਨਾੜੂਆ ਨਾਲ ਆ ਬੱਚੇ ਦੇ ਹਾਲ।
ਕਿੰਨੀ ਬੌਲੀ ਆ ਹੁਣ?
ਬੋਲੀ ਬਾਈ 11 ਕਿਲੋ ਇਸ ਟਾਈਮ ਮੌਕੇ ਤੇ, ਮੌਕੇ ਤੇ ਤੀਜੇ ਦਿਨ ਜੀ।
11। ਤੀਜੇ ਦਿਨ ਕਿੰਨਾ ਕੁ ਦੁੱਧ ਪਾ ਦੂ ਫਿਰ?
ਦੁੱਧ ਬਾਈ 17 16।
16 17 ਪਾ ਦੂ ਹਨਾ।
ਬਾਈ 12 ਇਹਨੇ ਪਹਿਲਾਂ ਨੇ ਕੱਢਿਆ ਹੋਇਆ।
ਠੀਕ ਆ ਗੱਲ।
12 ਕਿਲੋ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਤੁਹਾਡੀ ਕੇਅਰ ਤੇ ਡਿਪੈਂਡ ਆ ਸੱਜਣੋ, 15 ਲੈ ਲਿਓ, 16 ਲੈ ਲਿਓ। ਅੱਜ 11 ਕਿਲੋ ਬੌਲੀ ਬਾਈ ਕਹਿੰਦਾ ਹਾਜ਼ਰ। ਇਹ ਆਪਾਂ ਟਾਈਮ ਦੋ ਟਾਈਮ ਚਵਾ ਦਿਆਂਗੇ।
ਚੋਣ ਬਾਈ ਅਮਰੀਕਨ ਗਾਈਆਂ ਨੂੰ ਵੀ ਭੈੜਾ ਚੋਣ ਹੈ। ਉਧਰਲੀ ਦੇ
ਤੇ ਚਵਾਈ ਬਾਈ ਕਹਿੰਦਾ ਜਿਹੜਾ ਸੱਜਣ ਕਰਨ ਬਹਿ ਗਿਆ ਵੀ ਉਹ ਇਹ ਕੰਮ ਜਿਹਾ ਨਹੀਂ ਹੋਊਗਾ ਵੀ ਥੱਲੋਂ ਉੱਠ ਜੂਗਾ ਇਹਦੇ। ਐਦਾਂ ਦੀ ਚਵਾਈ ਲੱਗੀ ਆ ਝੋਟੀ ਨੂੰ, ਮਗਰ ਆ ਗਈ ਕੱਟੀ। ਤੇ ਬਾਹਲੀ ਇਹ ਨਹੀਂ ਕਹਿ ਸਕਦੇ ਵੀ ਓਵਰ ਮੋਟੀ ਆ, ਲੰਬੀ ਲੰਬੀ ਬਹੁਤ ਆ, ਲਿੰਮੋ ਜਿੰਨ ਵਰਗੀ ਆ ਨਾ।
ਬਾਈ ਕੱਟੀ ਤੇ ਕੈਮਰਾ ਮਾਰ ਦੇ। 7 ਫੁੱਟ ਲੰਬਾਈ ਆ ਬਾਈ, 7-8 ਫੁੱਟ ਲੰਬਾਈ।
ਹੈ ਇਹਦਾ ਲਿੰਮੋ ਜਿੰਨੀ ਆ।
ਕੱਟੀ ਦਾ ਨਾੜੂਆ ਨਾਲ ਆ ਵੱਡੇ ਭਾਈ ਬੱਚੇ ਦਾ। ਦੇਖ
ਇਹ ਮੰਨ ਲਾ ਵੀ ਇਹ ਛੋਟੇ ਹਾਥੀ 'ਚ ਤਾਂ ਨਹੀਂ ਆਉਣੀ ਪੂਰੀ ਮੇਰਾ ਖਿਆਲ।
ਆ, ਦੇਖ ਲੈ,
ਦਿਖਾ ਦੇ, ਦਿਖਾ ਦੇ, ਇੱਥੋਂ ਦਿਖਾ ਦੇ। ਆ ਤੰਗ ਨਾ ਕਰ, ਕੋਈ ਗੱਲ ਨਹੀਂ। ਨਾਲ ਆ ਗਈ ਕੱਟੀ ਤੇ ਲੰਬੀ ਜਿਵੇਂ ਬਾਈ ਨੇ ਦੱਸਿਆ ਵੀ 7 ਫੁੱਟਾ ਕੰਮ ਆ।
ਲੇਵਾ ਲੂਵਾ ਬਹੁਤ ਮਾਰਦੀ ਆ ਬਾਈ ਯਾਰ, ਤਿਆਰ ਹੋਊਗੀ ਤੈਨੂੰ ਪਤਾ।
ਠੀਕ ਆ ਗੱਲ। ਤੇ ਬਾਕੀ ਆਹ ਗੁੱਠਾਂ ਗੱਠਾਂ ਦਿਖਾ ਦੇਂਗਾ ਜੀ ਇੱਥੋਂ। ਓਏ ਆਹ ਦੁੱਧ ਵਾਲੇ ਪੀਸ ਦੀਆਂ ਨਿਸ਼ਾਨੀ ਹੁੰਦੀਆਂ ਨੇ ਇਹ। ਇਹ ਇੱਥੋਂ ਕਰਾ ਦੀ ਚੈੱਕ। ਚਵਾਈ ਦੀ ਪੋਲੀ ਜਮਾ।
ਚਵਾਈ ਬੱਚਾ ਲਾ ਕੇ ਦਿਖਾਵਾਂਗੇ ਬਾਈ।
ਕਿੰਨੇ ਪੈਸੇ ਮਾਣਕ ਦੇ?
ਇਹਦਾ ਬਾਈ 1.35 ਕਹਿੰਦੇ ਆਪਾਂ।
1.35 ਲੈਣਾ ਇਹਦਾ,
ਹਾਂ, 1.34 ਦੀ ਝੋਟੀ ਹਾਂ ਨਾ ਦੇ ਦਾਂਗੇ, ਹਜ਼ਾਰੇ ਛੱਡਾਂਗੇ ਜੀ ਇਹ ਚੋਂ, ਇਹ ਚ ਗੁੰਜਾਇਸ਼ ਨਹੀਂ ਹੈਗੀ ਜ਼ਿਆਦਾ।
1000 ਛੱਡੇਗਾ ਇਹ ਚੋਂ। ਠੀਕ ਹੈ ਗੱਲ, ਠੀਕ ਹੈ ਗੱਲ। ਇਹਦਾ ਤਾਂ ਬਾਈ ਕਹਿੰਦਾ ਸਿਰੇ ਹੀ ਲਾਤਾ ਕੰਮ ਜਮੀ। 1 ਲੱਖ ਤੇ 35 ਡਿਮਾਂਡ ਹੈ ਇਹਦੀ, 1.34 ਦੀ ਬਾਈ ਕਹਿੰਦਾ ਇਹ ਝੋਟੀ ਦੇਣੀ ਆ। ਮਗਰ ਆ ਗਈ ਕੱਟੀ, ਤੀਜੇ ਦਿਨ 11 ਕਿਲੋ ਬੌਲੀ ਆ ਗਈ ਇਹਦੇ ਕੋਲੇ, ਮੰਨ ਲਓ ਤਿਆਰ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਦਾ ਜਿਵੇਂ ਬਾਈ ਨੇ ਦੱਸਿਆ ਸੀ ਵੀ ਜਿਹੜਾ ਸੱਜਣ ਥੱਲੇ ਪੈ ਗਿਆ ਨਾ, ਉੱਠਣ ਵਾਲਾ ਕੰਮ ਤਾਂ ਹੈ ਉਹ ਨਹੀਂ, ਗਾਵਾਂ ਨਾਲ ਦੀ ਚਵਾਈ ਆ। ਅਗਲੇ ਥਣਾਂ 'ਚ ਵੀ ਮਾਰ ਦਿਓ ਜੀ, ਇਹ ਇੱਥੋਂ ਕਰ ਸਕਦੇ ਹੋ ਚੈੱਕ ਚਵਾਈ। ਇਹ ਆ ਗਈ 3 ਨੰਬਰ ਵਾਲੀ ਝੋਟੀ, ਤੇ ਫਿਰ ਤੁਹਾਨੂੰ 2 ਨੰਬਰ ਵਾਲੀ ਦੀਆਂ ਵੀ ਦਿਖਾ ਦਾਂਗੇ ਤੇ 1 ਨੰਬਰ ਵਾਲੀ ਦੀ ਵੀ। ਚਵਾਈ ਤਿੰਨਾਂ ਹੀ ਦਿਖਾ ਦਾਂਗੇ, ਬਸ ਥੱਲੇ ਨਾ ਖਰਾਬ ਕਰ ਜਾਦੇ। ਲੈ ਇਹ ਆ ਗਈ ਸੱਜਣੋ 1 ਨੰਬਰ ਵਾਲੀ, ਚਾਰ ਦੰਦ ਕੱਟੀ। ਚਵਾਈ ਇਹਦਾ ਵੀ ਮੱਛੀ ਮੋਟਰ ਵਾਲਾ ਕੰਮ ਹੀ ਆ। ਗਾਂਹ ਵਾਲੇ ਥਣਾਂ 'ਚ ਵੀ ਮਾਰ ਦੇ ਬਾਈ। ਆ ਨਾਲ ਹੀ ਬੱਚਾ ਲਾ ਰਿਹਾ, ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ ਬਿਲਕੁਲ ਵੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਚਵਾਈ ਦੀ ਫੁੱਲ ਮੋਟੀ। ਇਹਦਾ ਰੇਟ ਕੀ ਦੱਸਿਆ ਦੀ ਮਾਨਕਾ?
ਇਹਦਾ ਬਾਈ ਰੇਟ ਕਰਿਆ ਸੀ ਆਪਾਂ ਨੇ
35 ਆ ਰੇਟ ਇਹਦਾ, 1,35,000 ਦੀ।
1.35।
ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਇਹ ਆ ਗਈ ਸੱਜਣੋ 2 ਨੰਬਰ ਵਾਲੀ, ਜਿਹੜੀ ਤੁਹਾਨੂੰ ਕਿਹਾ ਸੀ ਵੀ ਜਿੱਦਾਂ ਦੀ ਬਾਡੀ ਉਦਾਂ ਦੀ ਚੌੜਾ ਲੇਵਾ, ਉਦਾਂ ਦੀ ਇਹ ਚਵਾ ਲੱਗਿਆ, ਐਨ ਮੋਟਾ ਤੇ ਫੋਕਾ ਠੋਸ ਚਵਾ। ਉਹ ਜ਼ਿਆਦੇ ਨਾ ਖਰਾਬ ਕਰ ਥੱਲੇ ਆ, ਕੋਈ ਗੱਲ ਨਹੀਂ ਹੈ, ਤਸੱਲੀਆਂ ਤੇਰੀਆਂ ਐਨ ਕਰਾ ਕੇ ਜਾਵਾਂਗੇ।
ਪਰਲੇ ਪਾਸੇ ਦੀ ਮਾਰ ਲਓ ਜੀ ਕੈਮਰਾ।
ਇੱਥੋਂ ਦਿਖਾ ਦੇ ਗਰੀ ਓਏ, ਇੱਥੋਂ ਆ ਠੰਡੀ ਵਾਲੀ ਆ ਨਾ, ਆ ਗਾਂ ਵਾਲਾ ਕੰਮ ਹੀ ਆ।
ਐਂ ਤਾਂ ਚਾਹੇ ਦੋ ਬਹਿ ਜਾਣ ਇਹਦੇ ਥੱਲੇ ਤਾਂ। ਲੈ ਛੱਡੀ ਛੱਡੀ ਲੈ।
ਲੈ ਦੋਵਾਂ ਪਾਸੇ ਬਹਿ ਕੇ ਕਰਦਾ ਨੇ ਚਵਾਈ ਇਹਦੀ। ਲੈ ਇੱਥੋਂ ਦਿਖਾ ਗਿਆ ਰੀ ਓਏ, ਦੋਵਾਂ ਪਾਸੇ ਬਹਿ ਕੇ ਗਾਂ ਵਾਲਾ ਕੰਮ ਹੀ ਆ। ਇਹਦਾ ਕੀ ਰੇਟ ਦੱਸਿਆ ਦੀ ਬਾਈ?
ਇਹਦਾ 1.5 ਲੱਖ ਬਾਈ।
1,50,000 ਵਾ। ਛੱਡ ਦੇ, ਛੱਡ ਦੇ, ਥੱਲੇ ਨਾ ਖਰਾਬ ਕਰ।
ਹਾਂਜੀ।
ਇਹਦਾ ਬਾਈ ਕਹਿੰਦਾ 1,50,000 ਹੀ ਲੈਣਾ, ਮਾਨ ਤਾਨ ਉਹਦੇ ਚ ਹੋ ਜਾਊਗਾ।
ਹਾਂ।
ਝੋਟੀ ਠੰਡੀ ਸੀਲ ਵੀ ਆ ਗਈ ਫੁੱਲ, ਤੇ ਬਾਕੀ ਦੁੱਧ ਵਾਲਾ ਪੀਸ ਆ ਗਿਆ। ਤਿੰਨ ਪਸ਼ੂ ਦਿਖਾਤੇ ਬਾਈ ਕੋਲੋਂ, ਪਿੰਡ ਛਾਜਲੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।